ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। Daljit dairy farm 'ਚ ਤੁਹਾਡਾ ਸਵਾਗਤ ਆ। ਅੱਜ ਤੁਹਾਨੂੰ ਤਿੰਨ ਝੋਟੀਆਂ ਵਿਖਾਉਣੀਆਂ ਵਾ, ਦੋ ਬੱਚੇ ਵਾਲੀਆਂ ਤਾਜ਼ੀਆਂ ਬਿਲਕੁਲ, ਇੱਕ ਬੱਚਿਆਂ ਬਗੈਰ। ਪਹਿਲਾਂ ਬੱਚੇ ਵਾਲੀ ਹੋਈ।
ਬੱਚੇ ਵਾਲੇ ਵਿਖਾਓ ਜੀ।
ਆਹ ਵੀਰ ਜੀ, ਪਹਿਲਾ ਸੂਆ ਝੋਟੀ ਆ।
ਠੀਕ ਹੈ ਜੀ।
ਪਹਿਲਾਂ ਐਡਰੈਸ ਦੱਸ ਦਈਏ ਇਹਦੇ।
ਦੱਸੋ ਜੀ ਐਡਰੈਸ।
ਪਿੰਡ ਘਸੀਟਪੁਰ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਠੀਕ ਹੈ ਜੀ।
ਨੰਬਰ ਹੈਗਾ 9779635121।
35121।
ਹਾਂਜੀ।
ਠੀਕ ਹੈ ਜੀ, ਖੋਲ ਦਿਓ।
ਪਹਿਲਾ ਸੂਆ ਝੋਟੀ ਸੂਈ ਆ।
ਖੋਲ ਦਿਓ ਇਹਨੂੰ ਜੀ। ਵੇਖੋ ਜੀ, ਥਣ ਚੱਡੇ ਦੀ ਜ਼ਬਰ ਝੋਟੀ। ਖੁੱਲੀ ਨਹੀਂ।
ਉਹਨੂੰ ਕੀ ਇਹਦਾ ਰਸਤਾ ਵਿੱਚ
ਦੇਖੋ ਜੀ, ਕੱਲਾ ਕੱਲਾ ਥਣ ਲੱਗਾ ਝੋਟੀ ਨੂੰ।
ਵਿਰਲਾ ਵੁਰਲਾ ਸਫਾਈਆਂ।
ਵਿਰਲਾ ਵੁਰਲਾ ਸਫਾਈਆਂ ਪੂਰੀਆਂ। ਤੋਰ ਦਿਓ ਵੀਰ ਜੀ।
ਲਓ।
ਲਓ ਜੀ, ਵੇਖੋ ਜੀ। ਜਾਣ ਦਿਓ। ਲੈ ਘੁਮਾ ਲਓ। ਲਓ ਜੀ, ਸਿਰ ਮੂੰਹ ਦੀ ਬਹੁਤ ਸਾਫ ਝੋਟੀ, ਨਿੱਕਾ ਸਿੰਗ ਲੱਗਾ। ਦੁੱਧ ਕਿੰਨਾ ਵੀਰ ਜੀ ਇਹਦੇ ਕੋਲ?
ਵੀਰ ਜੀ ਕੋਲ 9 ਕਿਲੋ ਦੁੱਧ ਆ।
9 ਕਿਲੋ।
ਦੁੱਧ ਸੂਈ ਨੂੰ 12 13 ਦਿਨ ਹੋ ਗਏ ਆ।
ਠੀਕ ਹੈ ਜੀ। ਕੀ ਮੁੱਲ?
ਵੀਰ ਜੀ ਦਾ 90,000।
ਹਾਂਜੀ।
ਹਾਂ ਨਾ 85,000 ਦੇ ਦਾਂਗੇ।
ਠੀਕ ਹੈ ਜੀ, ਹੋਰ ਮਾਣ ਤਾਣ?
ਕਰ ਦਾਂਗੇ ਵਿੱਚੋਂ।
ਚਲੋ ਠੀਕ।
ਕਰ ਦਾਂਗੇ।
ਚਲੋ ਠੀਕ ਹੈ ਜੀ, ਖੋਲ ਦਿਓ ਦੂਜੇ ਨੰਬਰ ਵਾਲੀ ਝੋਟੀ।
ਆ ਵੀ ਵੀਰ ਜੀ, ਪਹਿਲਾ ਸੂਆ ਝੋਟੀ ਆ।
ਦੇਖੋ।
ਚਾਰ ਦੰਦ ਝੋਟੀ ਆ।
ਥਣ ਯਾਰ ਚੱਡੇ ਦੀ ਬਿਲਕੁਲ ਸਾਫ ਹੈ, ਵਿਰਲੇ ਵਿਰਲੇ ਥਣ ਲੱਗੇ ਆ, ਪਰਲੂਮ ਕੱਟੀ ਆ।
ਵਿਰਲਾ ਵੁਰਲਾ ਬਹੁਤ ਆ, ਗਾਂ ਨੂੰ ਬੜੀ ਤਗੜੀ ਮੱਝ ਤਿਆਰ ਹੋ ਗਈ, ਚੌਗੀ ਆ ਮੂੰਹ ਅਜੇ।
ਠੀਕ ਹੈ ਜੀ, ਜਾਣ ਦਿਓ ਵੀਰ ਜੀ। ਵੇਖੋ ਜੀ।
ਆ ਜਾ, ਆ ਜਾ, ਆ ਜਾ। ਬੱਚਾ ਇੱਥੇ ਹੀ ਹੈ ਤੇਰਾ।
ਘੁਮਾ ਲਓ ਵੀਰ ਜੀ, ਘੁਮਾ ਲਓ, ਘੁਮਾ ਲਓ। ਉਹਨਾਂ ਬੱਚੇ ਕਰਕੇ ਕਰਦੀ ਹੈ ਨਾ, ਕਾਹਲੀ ਥੋੜੀ ਜਿਹੀ ਪੈਂਦੀ। ਪਹਿਲਾਂ ਝੋਟੀ ਵੀਰ ਜੀ ਵੇਖੋ, ਠੰਡੀ ਸੀਲ ਝੋਟੀ, ਸੂਆ ਪਹਿਲਾ ਜੀ। ਇਹਦੇ ਕੋਲ ਦੁੱਧ ਕਿੰਨਾ ਵੀਰ ਜੀ?
ਇਹਦੇ ਕੋਲ 8 ਕਿਲੋ ਦੁੱਧ ਹੈ ਵੀਰ ਜੀ।
8 ਕਿਲੋ।
ਹਾਂ, ਹਫਤਾ ਹੋ ਗਿਆ ਇਹਨੂੰ ਸੂਈ ਨੂੰ, 8 ਦਿਨ ਹੋ ਗਏ ਅੱਜ।
ਹਫਤਾ ਆ ਗਿਆ ਜੀ। ਦੁੱਧ 10 ਪਲੱਸ ਚਵਾ ਦੂਗੀ।
ਹਾਂਜੀ ਹਾਂਜੀ,
ਠੀਕ ਹੈ ਜੀ। ਇਹਦੇ ਠੀਕ, ਇਹਦੇ ਪਿੱਛੇ ਕੀ ਜੇ?
ਦੋਵੇਂ ਝੋਟੀਆਂ ਦੋਵੇਂ 10 10 ਚੱਲਣਗੀਆਂ। ਇਹਦੇ ਮਗਰ ਕੱਟਾ ਜੇ, ਉਹਦੇ ਮਗਰ ਪਹਿਲੀ ਵਾਰ ਕੱਟੀ ਆ।
ਠੀਕ ਹੈ, ਪਹਿਲੀ ਮਗਰ ਕੱਟੀ ਤੇ ਇਹਦੇ ਮਗਰ ਕੱਟਾ ਵੀਰ ਜੀ ਆ ਗਿਆ ਜੇ।
ਹਾਂਜੀ,
ਦੱਸੋ ਜੀ ਇਹਦਾ ਕੀ ਮੁੱਲ ਮੱਲ ਰੱਖਿਆ ਜੇ?
ਮੁੱਲ ਵੀਰ ਦਾ 85,000, ਹਾਂ ਨਾ 80,000 ਦੇ ਦਾਂਗੇ।
ਹਾਂਜੀ, ਠੀਕ ਹੈ ਜੀ।
ਇੱਕ ਆ ਵੀਰ ਜੀ ਬੱਚਿਓਂ ਬਗੈਰ ਝੋਟੀ ਆ,
ਠੀਕ ਹੈ, ਖੋਲ ਦੋ ਇਹਨੂੰ, ਵਿਖਾ ਦਿਓ ਖੋਲ ਕੇ।
ਅੱਜ ਹੀ ਆਈ ਆ। ਦੁੱਧ 6 ਕਿਲੋ ਦਾ ਤੇ 5 ਕਿਲੋ ਦੁੱਧ ਖੁੱਲਾ ਡੁੱਲਾ ਹੋਊਗਾ।
ਲਓ ਜੀ ਦਰਸ਼ਕ ਵੀਰੋ, ਠੀਕ ਹੈ ਜੀ।
30 ਲੱਖ ਬੜੀ ਹੈ।
ਵੇਖੋ ਜੀ ਸ਼ੌਕੀਨ ਕੱਟੀ, ਪਹਿਲਾ ਸੂਆ ਆਈ ਆ, ਤੋਕੜ, ਠੰਡੀ ਤੇ ਸੀਲ, ਥਣ ਬਹੁਤ ਵਿਰਲਾ, ਗਿੱਠ ਗਿੱਠ ਤੇ ਲੱਗੇ ਵਿਰਲੇ ਵਿਰਲੇ।
ਬਾਕੀ ਠੰਡੀ ਇਹ ਨਹੀਂ ਭਾਈ ਦਾ ਥੱਲੇ ਬੈਠ
ਠੀਕ ਹੈ ਜੀ। ਚਲੋ ਡਰਦੀ ਅਜੇ ਆਈ ਹੈ, ਚਲੋ ਕੋਈ ਗੱਲ ਨਹੀਂ।
ਡਰਦੀ ਆ ਕੈਮਰੇ
ਜਿਹੜਾ ਵੀਰ ਖੜੇਗਾ, ਝੋਟੀ ਬਹੁਤ ਚੰਗੀ ਹੈ, ਤਸੱਲੀ ਬਖਸ਼ ਕਰਕੇ ਆਪਣੀ ਚੋ ਕੇ ਤਸੱਲੀ ਕਰਕੇ ਝੋਟੀ ਖੜੇ।
ਜਾ।
ਠੰਡੀ ਸੀਲ ਹੈ, ਕੋਕੇ ਜੜ ਝੋਟੀ ਆ, ਨਿੱਕੀ ਨਿੱਕੀ ਸਿੰਗੀ ਲੱਗੀ ਆ ਜੀ।
ਮੁੱਲ ਵੀਰ ਜੀ ਦਾ 60,000, ਹਾਂ ਨਾ 55,000 ਦੇ ਦਾਂਗੇ।
ਹਾਂ ਨਾ ਕਿੰਨੇ ਦੀ?
55,000 ਦੀ।
ਚਲੋ ਜੀ 55,000 ਦੀ।
ਹਾਂ
ਠੀਕ ਹੈ ਜੀ। ਬਾਕੀ ਉਹ
ਨਹੀਂ, ਇਹ ਰਹਿਣ ਦੋ ਜੇ ਦਿਹਾੜੀ ਸਾਂਭ ਕੇ ਵੇਖਾਂਗੇ।
ਚਲੋ ਠੀਕ ਹੈ ਜੀ, ਵੀਰਾਂ ਦਾ ਉਹ ਸਾਂਭ ਕੇ ਵੇਚਣੀਆਂ, ਤਿੰਨ ਵਿਕਾਊ ਜੇ ਜਿਹੜਾ ਵੀ।
ਬਾਕੀ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। Daljit dairy farm ਵੇਖਣ ਦਾ ਤੁਹਾਡਾ ਸਵਾਗਤ ਆ। ਹਾਂਜੀ, ਸਾਰੀ ਐਂਡ ਤੱਕ ਵੀਡੀਓ ਵੇਖਣ ਵਾਸਤੇ ਬਹੁਤ ਬਹੁਤ ਧੰਨਵਾਦ।
ਲਓ ਜੀ।